ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sukh kitchen ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਬਣਾਵਾਂਗੇ ਬਹੁਤ ਹੀ ਚਟਪਟੀ ਐਂਡ ਮਜ਼ੇਦਾਰ mushroom masala. So please video ਨੂੰ ਪੂਰੀ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਸੋ ਦੋਸਤੋ, ਪਹਿਲਾਂ ਆਪਾਂ ਇਦਾਂ ਸਲਾਈਸਿਸ ਦੇ ਵਿੱਚ ਕੱਟ ਲਵਾਂਗੇ ਪਿਆਜ਼ ਪਿਆਜ਼ ਨੂੰ ਲੰਬੇ ਲੰਬੇ ਸਲਾਈਸਿਸ, ਐਂਡ ਇਦਾਂ ਹੀ ਆਪਾਂ ਸ਼ਿਮਲਾ ਮਿਰਚਾਂ ਨੂੰ ਬਰੀਕ ਪਤਲੇ ਸਲਾਈਸਿਸ ਲੰਬੇ ਲੰਬੇ ਕੱਟ ਲੈਣੇ ਨੇ। ਜਿਹੜਾ ਵੀ ਕਲਰ ਅਵੇਲੇਬਲ ਹੈ ਪੈਪਰਸ ਦਾ, ਆਪਾਂ ਉਹ ਯੂਜ਼ ਕਰ ਸਕਦੇ ਹਾਂ। ਸੋ ਉਸ ਤੋਂ ਬਾਅਦ ਇਦਾਂ ਹੀ ਸਲਾਈਸਿਸ ਦੇ ਵਿੱਚ, ਬਰੀਕ ਸਲਾਈਸਿਸ ਦੇ ਵਿੱਚ ਕੱਟੇ ਹੋਏ mushroom ਆਪਾਂ ਐਡ ਕਰ ਦਿਆਂਗੇ ਇਹਦੇ ਵਿੱਚ। ਐਂਡ then ਇਹਨਾਂ ਨੂੰ ਐਡ ਕਰਨ ਤੋਂ ਬਾਅਦ ਸਾਰਾ ਕੁਝ ਤੇ ਇਹਦੇ ਵਿੱਚ ਇੱਕ ਕੱਪ ਦਹੀਂ ਐਡ ਕਰ ਰਹੇ ਹਾਂ। ਸੋ ਦੋਸਤੋ, ਜੇ ਦਹੀਂ ਥੋੜਾ ਜਿਹਾ ਘੱਟ ਲੱਗੇ ਤਾਂ ਆਪਾਂ ਇੱਕ ਦੋ ਚਮਚੇ ਹੋਰ ਐਡ ਕਰ ਸਕਦੇ ਹਾਂ ਦਹੀਂ ਦੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਪਾਵਾਂਗੇ ਰੈੱਡ ਚਿੱਲੀ ਪਾਊਡਰ। ਸੋ ਲਾਲ ਮਿਰਚ ਆਪਾਂ ਆਪਣੇ ਸਵਾਦ ਅਨੁਸਾਰ ਪਾਵਾਂਗੇ। ਸੋ ਲਾਲ ਮਿਰਚ ਨਹੀਂ ਪਾਉਣੀ ਤਾਂ ਆਪਾਂ ਹਰੀ ਮਿਰਚ ਵੀ ਬਰੀਕ ਕੱਟ ਕੇ ਵਿੱਚ ਪਾ ਸਕਦੇ ਹਾਂ। ਤੇ ਨਾਲ ਮੈਂ ਐਡ ਕਰ ਰਹੀ ਹਾਂ ਤੰਦੂਰੀ ਮਸਾਲਾ। ਸੋ ਹੁਣ ਆਪਾਂ ਤੰਦੂਰੀ ਮਸਾਲਾ ਪਾਉਣ ਤੋਂ ਬਾਅਦ ਦੋ ਢਾਈ ਚਮਚੇ ਪਾਏ ਆ ਮੈਂ, ਇਹਨੂੰ ਮਿਕਸ ਕਰ ਲਵਾਂਗੇ। ਸੋ ਦੇਖੋ, ਬਹੁਤ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੱਤਾ, ਆਪਣਾ ਮੈਰੀਨੇਟ ਕਰ ਦਿੱਤਾ mushroom ਵਗੈਰਾ ਨੂੰ। ਸੋ ਹੁਣ ਆਪਾਂ ਇਹਨੂੰ ਪੱਚੀ ਤੀਹ ਮਿੰਟ ਲਈ ਢੱਕ ਕੇ ਰੱਖ ਦਿਆਂਗੇ ਤੇ ਆਪਾਂ ਤੜਕਾ ਲਾਉਂਦੇ ਹਾਂ। ਸੋ ਦੋ ਚਮਚੇ ਕੀਤੇ ਆ ਦੋਸਤੋ ਘਿਓ ਦੇ ਗਰਮ, ਵਿੱਚ ਪਾਇਆ ਆਪਾਂ ਧਨੀਆ ਕੁੱਟ ਕੇ, ਸਾਬਤਾ ਧਨੀਆ ਐਂਡ ਜ਼ੀਰਾ। ਸੋ ਦੋਨਾਂ ਨੂੰ ਥੋੜਾ ਜਿਹਾ ਆਪਾਂ ਭੁੰਨ ਲਵਾਂਗੇ ਘਿਓ ਦੇ ਵਿੱਚ ਤੇ ਫਿਰ ਐਡ ਕਰਦੇ ਹਾਂ ਪਿਆਜ਼। ਸੋ ਮੀਡੀਅਮ ਸਾਈਜ਼ ਦੇ ਫਾਈਨਲੀ ਚੌਪ ਕੀਤੇ ਹੋਏ ਪਿਆਜ਼ ਨੇ। ਸੋ ਮਿਕਸ ਕਰਾਂਗੇ ਤੇ ਉਸ ਤੋਂ ਬਾਅਦ ਇੱਕ ਚਮਚਾ ਪਾਵਾਂਗੇ, ਵੱਡਾ ਚਮਚਾ ਲਸਣ ਅਦਰਕ ਦਾ ਪੇਸਟ ਤੇ ਆਪਾਂ ਮਸਾਲਾ ਭੁੰਨਣਾ ਹੈ। ਸੋ ਦੇਖ ਸਕਦੇ ਹਾਂ, ਲਸਣ, ਅਦਰਕ ਤੇ ਪਿਆਜ਼ ਬਹੁਤ ਚੰਗੀ ਤਰ੍ਹਾਂ ਭੁੱਜ ਚੁੱਕਿਆ ਦੋਸਤੋ। ਹੁਣ ਇਹਦੇ ਵਿੱਚ ਐਡ ਕਰ ਦਿੰਦੇ ਆਪਾਂ ਟਮਾਟਰ। ਸੋ ਦੋ ਮੀਡੀਅਮ ਸਾਈਜ਼ ਦੇ ਟਮਾਟਰ ਸੀ ਜਿਨ੍ਹਾਂ ਨੂੰ ਪਿਊਰੇ ਕਰ ਲਿਆ ਆਪਾਂ। ਸੋ ਇਸ ਤਰ੍ਹਾਂ ਇਹਨਾਂ ਨੂੰ ਇਹਦੇ ਵਿੱਚ ਮਸਾਲੇ ਦੇ ਵਿੱਚ ਮਿਕਸ ਕਰਕੇ ਇੱਕ ਵਾਰੀ ਚੰਗੀ ਤਰ੍ਹਾਂ ਨਾਲ ਭੁੰਨਣਾ ਆ ਆਪਾਂ। ਸੋ ਟਮਾਟਰਾਂ ਦੇ ਨਾਲ ਹੀ ਦੋਸਤੋ ਐਡ ਕਰ ਲੈਂਦੇ ਆ ਮਸਾਲੇ। ਸੋ ਲਾਲ ਮਿਰਚ ਪਾਊਡਰ ਪਾ ਰਹੀ ਹਾਂ, then salt ਪਾਵਾਂਗੇ ਟੇਸਟ ਅਨੁਸਾਰ। ਸੋ ਇੱਥੇ ਵੀ ਜੇ ਆਪਾਂ ਲਾਲ ਮਿਰਚ ਪਾਊਡਰ ਨਹੀਂ ਪਾਉਣਾ ਤਾਂ ਆਪਾਂ ਹਰੀ ਮਿਰਚ ਨੂੰ ਬਰੀਕ ਕੱਟ ਕੇ ਜਾਂ ਫਿਰ ਪੇਸਟ ਬਣਾ ਕੇ ਵੀ ਐਡ ਕਰ ਸਕਦੇ ਹਾਂ, ਆਪਣੀ ਮਰਜ਼ੀ ਹੈ। ਸੋ ਉਸ ਤੋਂ ਬਾਅਦ ਪਾਉਂਦੇ ਹਾਂ ਹਲਦੀ ਪਾਊਡਰ ਤੇ ਨਾਲ ਹੀ ਐਡ ਕਰ ਦਿਆਂਗੇ ਕਸ਼ਮੀਰੀ ਲਾਲ ਮਿਰਚ ਜਾਂ ਦੇਗੀ ਮਿਰਚ ਕਹਿ ਸਕਦੇ ਹਾਂ ਆਪਾਂ, ਜਸਟ ਕਲਰ ਵਾਸਤੇ। ਸੋ ਹੁਣ ਆਪਾਂ ਮਸਾਲੇ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਮਿਕਸ ਕਰਾਂਗੇ ਤੇ ਭੁੰਨਾਂਗੇ ਮਸਾਲੇ ਨੂੰ। ਸੋ ਥੋੜੀ ਦੇਰ ਕੜਛੀ ਹਿਲਾਉਂਦੇ ਹਿਲਾਉਂਦੇ ਆਪਾਂ ਮਸਾਲਾ ਭੁੰਨਣਾ ਹੈ ਦੋਸਤੋ। ਸੋ ਜੇ ਕਿਤੇ ਵੀ ਪੁਆਇੰਟ ਤੇ ਲੱਗਦਾ ਕਿ ਮਸਾਲਾ ਥੱਲੇ ਲੱਗ ਰਿਹਾ ਤਾਂ ਆਪਾਂ ਉਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰ ਦਿਆਂਗੇ, ਪਰ ਆਪਾਂ ਮਸਾਲੇ ਨੂੰ ਬਹੁਤ ਚੰਗੀ ਤਰ੍ਹਾਂ ਭੁੰਨਣਾ ਕਿ ਮਸਾਲਾ ਆਪਣਾ ਇੱਕਦਮ ਘਿਓ ਛੱਡ ਦੇਵੇ ਤੇ ਪੂਰੀ ਤਰ੍ਹਾਂ ਤਰੀਕੇ ਵਧੀਆ ਤਰੀਕੇ ਭੁੱਜ ਜਾਵੇ।
ਸੋ ਲਓ ਜੀ, ਦੇਖ ਸਕਦੇ ਹਾਂ ਦੋਸਤੋ, ਮਸਾਲਾ ਭੁੱਜ ਗਿਆ, ਰੰਗ ਵੀ ਬਹੁਤ ਸੋਹਣਾ ਆ, ਬਿਲਕੁਲ ਸੁੱਕਾ ਹੋ ਚੁੱਕਿਆ ਮਸਾਲਾ, ਦੇਖ ਸਕਦੇ ਹਾਂ ਵਿੱਚ ਕੋਈ ਵੀ ਪਾਣੀ ਨਹੀਂ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਿਆਂਗੇ ਆਪਣੇ ਮੈਰੀਨੇਟ ਕਰਕੇ ਰੱਖੇ ਹੋਏ Mushroom, ਪੈਪਰਸ ਐਂਡ ਪਿਆਜ਼। ਸੋ ਇਹਨਾਂ ਨੂੰ ਐਡ ਕਰਾਂਗੇ, ਚੰਗੀ ਤਰ੍ਹਾਂ ਨਾਲ ਕਰਾਂਗੇ ਮਿਕਸ ਮਸਾਲੇ ਦੇ ਨਾਲ। ਸੋ ਮਿਕਸ ਕਰਨ ਤੋਂ ਬਾਅਦ ਆਪਾਂ ਥੋੜੀ ਦੇਰ ਪੈਨ ਨੂੰ ਕਵਰ ਕਰਾਂਗੇ, ਪੰਜ ਮਿੰਟ ਕਵਰ ਕਰਕੇ ਪਕਾਵਾਂਗੇ। ਸੋ ਇੱਥੇ ਪਾਣੀ ਦੀ ਬਿਲਕੁਲ ਜ਼ਰੂਰਤ ਨਹੀਂ ਦੋਸਤੋ, ਕਿਉਂਕਿ ਮਸ਼ਰੂਮਸ ਦੇ ਵਿੱਚ ਬਹੁਤ ਪਾਣੀ ਹੁੰਦਾ, ਇਹਨਾਂ ਨੇ ਆਪੇ ਹੀ ਪਾਣੀ ਛੱਡ ਦੇਣਾ ਹੈ। ਸੋ ਪੈਨ ਨੂੰ ਕਵਰ ਕਰਕੇ ਇੱਕ ਵਾਰੀ ਪਕਾ ਲਾਂਗੇ। ਸੋ ਕੜਛੀ ਵਿੱਚ ਵਿੱਚ ਆਪਾਂ ਜ਼ਰੂਰ ਹਿਲਾਉਂਦੇ ਰਹਿਣਾ ਹੈ ਕਿ ਸਬਜ਼ੀ ਆਪਣੀ ਥੱਲੇ ਨਾ ਲੱਗੇ। ਵੈਸੇ ਪਾਣੀ ਬਹੁਤ ਛੱਡਣਾ ਇਹਨੇ, ਸੋ ਇੰਨੀ ਜਲਦੀ ਥੱਲੇ ਨਹੀਂ ਲੱਗਦੀ ਸਬਜ਼ੀ ਆਪਣੀ। ਸੋ ਚੈੱਕ ਕਰ ਲੈਂਦੇ ਦੋਸਤੋ, ਪਾਣੀ ਛੱਡ ਦਿੱਤਾ ਹੈ ਤੇ ਹੁਣ ਆਪਾਂ ਪੈਨ ਨੂੰ ਅਨਕਵਰ ਕਰਾਂਗੇ। ਹੁਣ ਆਪਾਂ ਢੱਕਣ ਨਹੀਂ ਲਾਉਣਾ ਆਪਣੇ ਪਤੀਲੇ ਦੇ ਉੱਪਰ ਤੇ ਆਪਾਂ ਇਸੇ ਤਰ੍ਹਾਂ ਹੀ ਸਬਜ਼ੀ ਨੂੰ ਪਕਾਵਾਂਗੇ ਤਾਂ ਕਿ ਜਿੰਨਾ ਵੀ ਪਾਣੀ ਹੈ ਉਹ ਸਾਰਾ ਸੁੱਕ ਜਾਵੇ। ਸੋ ਇੱਥੇ ਮੈਂ ਇਹਦੇ ਵਿੱਚ ਐਡ ਕਰੂੰਗੀ ਥੋੜਾ ਜਿਹਾ ਗਰਮ ਮਸਾਲਾ। ਸੋ ਆਪਣੇ ਕੋਲ ਕੋਈ ਵੀ ਮਸਾਲਾ ਹੈਗਾ ਤਾਂ ਆਪਾਂ ਉਹਨੂੰ ਐਡ ਕਰ ਸਕਦੇ ਹਾਂ ਦੋਸਤੋ। ਸੋ ਜੇ ਆਪਾਂ ਬਹੁਤ ਹੀ ਸੁੱਕੀ ਸੁੱਕੀ ਨਹੀਂ ਸਬਜ਼ੀ ਪਸੰਦ ਕਰਦੇ, ਥੋੜੀ ਗ੍ਰੇਵੀ ਜੀ ਚਾਹੀਦੀ ਹੈ, ਤਾਂ ਆਪਾਂ ਇਸ ਪੁਆਇੰਟ ਤੇ ਵੀ ਆਪਾਂ ਸਟੋਵ ਆਫ ਕਰ ਸਕਦੇ ਹਾਂ ਮਸਾਲਾ ਪਾਉਣ ਤੋਂ ਬਾਅਦ ਪੰਜ ਮਿੰਟ ਹੋਰ ਭੁੰਨ ਕੇ। ਤੇ ਅਦਰਵਾਈਜ਼ ਜੇ ਮੈਂ ਮੈਨੂੰ ਬਿਲਕੁਲ ਸੁੱਕੀ ਪਸੰਦ ਹੈ, ਇਸ ਲਈ ਮੈਂ ਪੂਰਾ ਪਾਣੀ ਸੁਕਾਉਂਗੀ। ਤੋ ਚੰਗੀ ਤਰ੍ਹਾਂ ਇੱਕ ਵਾਰੀ ਮਸਾਲੇ ਨੂੰ ਵੀ ਮਿਕਸ ਕਰ ਦਿੰਨੇ ਆ ਤੇ ਹਲੇ ਥੋੜੀ ਦੇਰ ਹੋਰ ਸਬਜ਼ੀ ਪਕਾਉਣ ਦੀ ਜ਼ਰੂਰਤ ਹੈ ਤਾਂ ਕਿ ਪਾਣੀ ਸੁੱਕ ਜਾਵੇ। ਸੋ ਲਓ ਜੀ ਦੋਸਤੋ, ਦੇਖ ਸਕਦੇ ਆ ਪਾਣੀ ਬਿਲਕੁਲ ਸੁੱਕ ਚੁੱਕਿਆ, ਸਟੇਵ ਸਟੋਵ ਨੂੰ ਆਪਾਂ ਆਫ ਕਰਤਾ ਹੈ ਤੇ ਦੇਖ ਸਕਦੇ ਹਾਂ ਸਬਜ਼ੀ ਦਾ ਕਲਰ ਬਹੁਤ ਹੀ ਸ਼ਾਨਦਾਰ ਆਪਣੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਸਬਜ਼ੀ ਨੂੰ ਕਰੋ ਇੰਜੋਏ ਦੋਸਤੋ, ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ। Thank you ਦੋਸਤੋ, ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।